Welcome ਤੁਹਾਡਾ ਸਾਨੂੰ luxmi jagdeep Gavy ਤੇ YouTube channel ਤੇ। ਹੋਪ ਕਰਦੀ ਤੁਸੀਂ ਸਾਰੇ ਨੇ ਆਪਣੇ ਘਰੇ ਵਧੀਆ ਹੋਵੋਗੇ, ਆਪਾਂ ਵੀ ਵਧੀਆ ਹੈਗੇ ਆ, ਥੋੜੇ ਥੋੜੇ, ਇੰਨੇ ਨਹੀਂ ਗੇ। ਠੀਕ ਹੈ, ਆਪਾਂ ਬਣਾਉਣੀ ਆ ਅੱਜ ਆਲੂ ਵਾਲੇ ਪਰੌਂਠੇ। ਕਿੰਨੇ ਕਿੰਨੇ ਖਾਣੇ ਆ ਆਲੂ ਵਾਲੇ ਪਰੌਂਠੇ? ਸੋ ਆ ਜਿਓ ਤੇ ਆ ਕੇ ਖਾ ਲਿਓ। ਆਪਾਂ ਤੁਹਾਨੂੰ ਮਿਲਦੇ ਆ ਥੋੜੀ ਦੇਰ ਬਾਅਦ 'ਚ, ਪਹਿਲਾਂ ਤੁਹਾਨੂੰ ਦਿਖਾ ਦੇਵਾਂ ਮੈਂ ਆਲੂ। ਠੀਕ ਹੈ, ਆਪਾਂ ਆਲੂ ਛਿੱਲ ਲਏ ਸੀਗੇ, ਬਸ ਇਹਦੀ ਹੁਣ ਆਪਾਂ ਬਣਾਉਣੀ ਆ ਰੋਟੀ। ਇਹ ਢੱਕ ਕੇ ਰੱਖ ਦਿੱਤੇ ਆ।
ਹਾਂਜੀ ਫਰੈਂਡਸ, ਮੈਂ ਪਿੱਠੀ ਬਣਾ ਲਈ ਸੀਗੀ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਆਲੂ ਵਾਲੀ ਰੋਟੀ।
ਬਣਾਉਣ ਲੱਗਿਆ ਰੋਟੀ।
ਇੱਕ ਪਾਸੇ ਮੈਂ ਆਲੂ ਦੀ ਸਬਜ਼ੀ ਬਣਾ ਲਈ ਸੀਗੀ, ਮੈਂ ਕਿਹਾ ਇੱਕ ਪਾਸੇ ਸਬਜ਼ੀ ਬਣੀ ਰੱਖ ਦਿੰਦੇ ਹਾਂ, ਆਪਾਂ ਰੋਟੀ ਬਣਾ ਲਈ ਆ, ਰੋਟੀ ਆਪਣੀ ਬਣ ਗਈ। ਤੇ ਮੈਂ ਇੱਕ ਸਾਈਡ 'ਤੇ ਚਾਹ ਦਾ ਪਾਣੀ ਰੱਖਤਾ ਸੀ, ਮੈਂ ਕਿਹਾ ਚਾਹ ਵੀ ਬਣਾ ਲਈਏ ਨਾਲ ਨਾਲ, ਫਿਰ ਗਰਮ ਗਰਮ ਰੋਟੀ ਖਾ ਲਾਂਗੇ, ਨਾਲ ਚਾਹ ਪੀ ਲਾਂਗੇ। ਆਜੋ ਗਾਇਸ, ਤੁਸੀਂ ਵੀ ਖਾ ਲਓ ਰੋਟੀ ਗਰਮਾ ਗਰਮ ਆਲੂ ਵਾਲੀ।
ਹਾਂਜੀ ਫਰੈਂਡਸ, ਆਪਾਂ ਆ ਗਏ ਹਾਂ ਵਲੋਗ ਵਿੱਚ ਵਾਪਸ। ਆਲੂ ਵਾਲੀ ਰੋਟੀ ਮੈਂ ਖਾ ਲਈ ਸੀ, ਜਿਵੇਂ ਤੁਹਾਨੂੰ ਦਿਖਾਇਆ ਹੀ ਆ ਮੈਂ। ਰੋਟੀ ਰੋਟੀ ਖਾ ਕੇ ਮੈਂ ਮਸ਼ੀਨ ਲਾ ਕੇ ਕੱਪੜੇ ਧੋ ਲਏ ਸੀਗੇ, ਧੋ ਕੇ ਰੱਖ ਦਿੱਤੇ। ਸਵੇਰੇ ਸਵੇਰੇ ਠੰਡ ਬਹੁਤ ਹੁੰਦੀ ਆ ਨਾ, ਤਾਂ ਕੱਪੜੇ ਧੋਣੇ ਔਖੇ ਹੋ ਜਾਂਦੇ ਆ। ਤਕਰੀਬਨ ਸਾਰੀ ਲੇਡੀਜ਼ ਇੱਦਾਂ ਹੀ ਕਰਦੀਆਂ ਨੇ ਜਿਵੇਂ ਮੈਂ ਕੀਤਾ, ਬਾਕੀ ਪਤਾ ਨਹੀਂ ਕਰਦੀਆਂ ਕਿ ਨਹੀਂ। ਤੇ ਗੈਵੀ ਹੁਣ ਦੇਖਦਾ ਪਿਆ ਸੀ ਟੀ ਵੀ, ਨਾਲ ਲਈ ਕਰੀ ਜਾਂਦਾ ਮਸਤੀ। ਤੇ ਅੱਜ ਦਾ ਵਲੋਗ ਆਪਣਾ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਤਾਂ ਵਲੋਗ ਨੂੰ ਲਾਈਕ ਕਰ ਦਿਓ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹਨਾਂ ਨੇ ਹਾਲੇ ਤੱਕ ਨਹੀਂ ਕੀਤਾ, ਤੇ ਚੈਨਲ ਨੂੰ ਵਲੋਗ ਸ਼ੇਅਰ ਵੀ ਕਰ ਦਿਆ ਕਰੋ ਅੱਗੇ ਅੱਗੇ। ਬਾਕੀ ਤੁਹਾਨੂੰ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਵਿੱਚ। Bye bye.